ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ ਜੀ, ਵਾਹਿਗੁਰੂ।
ਅੱਜ ਰਾਏਪੁਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਈਟਰ ਬੰਗੜ ਰਾਏਪੁਰੀ ਜੀ ਔਰ ਸਤਿਕਾਰਯੋਗ ਰਵਿਦਾਸੀਆ ਸਮਾਜ ਦੀ ਬੁਲੰਦ ਆਵਾਜ਼ ਬੰਗੜ ਬ੍ਰਦਰ ਜੀ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਤੇ ਜਿੱਥੇ ਵਿਚਾਰ ਚਰਚਾ ਰਵਿਦਾਸੀਆ ਧਰਮ ਲਈ ਕਿਵੇਂ ਹੋਰ ਆਪਾਂ ਇਸ ਨੂੰ ਬੁਲੰਦੀਆਂ ਤੇ ਲਿਜਾ ਸਕਦੇ ਹਾਂ। ਤੇ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਸੰਤ ਸਰਵਣ ਦਾਸ ਮਹਾਰਾਜ ਜੀ ਦੀ ਨਿਸ਼ਾਨੀ ਦੇ ਤੌਰ ਤੇ ਅੱਜ ਸਾਨੂੰ ਇਹ ਖੁੰਡਾ ਜੋ ਸਾਡੇ ਬੰਗੜ ਰਾਏਪੁਰੀ ਜੀ ਨੇ ਦੱਸਿਆ, ਖੁੰਡਾ ਸਾਹਿਬ, ਕਿ ਸਾਨੂੰ ਬੰਗੜ ਰਾਏਪੁਰੀ ਜੀ ਨੇ ਦੱਸਿਆ ਕਿ ਉਹਨਾਂ ਦੇ ਦਿੱਤਾ ਹੋਇਆ ਇਹ ਖੁੰਡਾ ਜੋ ਆਸ਼ੀਰਵਾਦ ਦੇ ਤੌਰ ਤੇ ਅੱਜ ਵੀ
ਸਾਡੇ ਪਿਤਾ।
ਫਾਦਰ ਸਾਹਿਬ।
ਪਰਿਵਾਰ ਦੇ ਕੋਲ ਆ, ਤੇ ਜਾਣਦੇ ਆ ਇਹਦੇ ਇਤਿਹਾਸ ਬਾਰੇ ਵੀ ਕਿੱਦਾਂ ਇਹ ਮਿਲਿਆ। ਜੈ ਗੁਰਦੇਵ ਜੀ।
ਹਾਂਜੀ ਸਰ।
ਹਾਂਜੀ।
ਇਹ ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ।
ਧੰਨਵਾਦ।
ਸਾਧ ਸੰਗਤ ਜੀ, ਇਹ ਜਿਹੜਾ ਖੁੰਡੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਾਡੇ ਪਰਮ ਇਸ਼ਟ ਦੇਵ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਅਕਸਰ ਅਸੀਂ ਦੂਜੀ ਜੋਤ ਕਹਿ ਕੇ ਸੰਬੋਧਨ ਮੈਂ ਕਰਦਾ, ਕਿਉਂਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਇਹ ਜਿਹੜਾ ਖੁੰਡਾ, ਕਿਉਂਕਿ ਸਾਡੇ ਪਿਤਾ ਸ਼੍ਰੀ ਮਾਸਟਰ ਜੱਗੂ ਰਾਮ ਜੀ ਰਾਏਪੁਰ ਰਸੂਲਪੁਰ ਤੋਂ, ਜਿਹੜੇ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਚਿੱਠੀਆਂ ਲਿਖਣ ਦੀ ਸੇਵਾ ਕਰਿਆ ਕਰਦੇ ਸੀ, ਔਰ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹਨਾਂ ਦੇ ਪਹਿਲੇ ਪੀਏ ਹੋ ਚੁੱਕੇ ਆ।
ਜੀ। ਅੱਛਾ ਜੀ।
ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਦੇ ਪੀਏ ਉਹ ਰਹੇ ਨੇ, ਜਿਨ੍ਹਾਂ ਨੇ ਬੇਅੰਤ ਸੇਵਾਵਾਂ ਉਸ ਡੇਰੇ ਦੇ ਵਿੱਚ ਨਿਭਾਈਆਂ। ਔਰ ਉਹਨਾਂ ਦੀ ਔਰ ਨਾਲ ਨਾਲ ਸਾਡੇ ਮਾਤਾ ਜੀ ਵੀ, ਜਿਹੜੇ ਮਹਾਰਾਜ ਜੀ ਦੇ ਬਸਤਰ ਵੀ ਧੋਂਦੇ ਰਹੇ ਔਰ ਰੋਜ਼ ਘਰੋਂ, ਕਿਉਂਕਿ ਮੱਝ ਰੱਖੀ ਹੁੰਦੀ ਸੀ, ਦਹੀਂ ਲੈ ਕੇ ਜਾਣਾ। ਉਹ ਜਿਹੜੀ ਗੜਵੀ ਆ, ਉਹ ਵੀ ਸਾਡੇ ਕੋਲ ਅੱਜ ਪਈ ਆ। ਤੇ ਇੰਨੀ ਕਿਰਪਾ, ਉਹਦੇ ਵੀ ਦਰਸ਼ਨ ਕਰ ਲਓ। ਉਹ ਦੇਖੋ ਉੱਪਰ ਪਈ ਆ ਕੱਚ ਦੀ ਗੜਵੀ, ਉਹ ਵੀ ਅਸੀਂ ਸੰਭਾਲ ਕੇ ਰੱਖੀ ਆ। ਔਰ ਉਹਦੇ 'ਚ ਦਹੀਂ ਲੈ ਕੇ ਜਾਣਾ ਸਾਡੀ ਮਾਤਾ ਜੀ ਨੇ, ਕਿਉਂਕਿ ਮਾਤਾ ਜੀ ਮੈਟ੍ਰਿਕ ਪੜ੍ਹੇ ਸੀ। ਉਹਨਾਂ ਦੇ ਕੋਲੋਂ ਮਹਾਰਾਜ ਨੇ ਫਿਰ ਅੰਦਰੋਂ ਕਿਤਾਬ ਮੰਗਵਾਉਣੀ, ਗ੍ਰੰਥ ਮੰਗਵਾਉਣੇ, ਕਹਿਣਾ ਬੀਬੀ ਸਾਨੂੰ ਅੱਜ ਫਲਾਨੀ ਸਾਖੀ ਸੁਣਾ ਦੇ, ਫਲਾਨੀ ਸੁਣਾ ਦੇ, ਤੇ ਨਾਲ ਉਹਨੀ ਬਸਤਰਾਂ ਦੀ ਸੇਵਾ ਵੀ ਕਰਕੇ ਆਉਣੀ। ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਨਿਭਾਵਾਂ ਨਿਭਾਈਆਂ ਹੋਈਆਂ ਜਿਹੜੀਆਂ ਸੇਵਾਵਾਂ ਸਾਡੇ ਸਵਰਗੀ ਆ ਸਾਡੇ ਪਿਤਾ ਜੀ ਔਰ ਸਾਡੇ ਮਾਤਾ ਜੀ, ਉਹਨਾਂ ਦਾ ਜਿਹੜਾ ਫਲ ਆ ਉਹ ਸਾਨੂੰ ਸਾਡਾ ਸਾਡਾ ਪਰਿਵਾਰ ਜਿਹੜਾ ਆ ਉਹਨਾਂ ਦੀ ਬਦੌਲਤ ਔਰ ਸਤਿਗੁਰਾਂ ਦੇ ਆਸ਼ੀਰਵਾਦ ਸਦਕਾ ਅਸੀਂ ਅੱਜ ਇੱਥੇ ਪਹੁੰਚੇ ਆ। ਔਰ ਅਸੀਂ ਸਮਾਜ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਸਾਨੂੰ ਦਿਸ਼ਾ ਨਿਰਦੇਸ਼ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ ਜਾਂ ਜਿਹੜੇ ਡੇਰੇ ਦੇ ਜਿੰਨੇ ਵੀ ਮਹਾਨ ਮਹਾਂਪੁਰਸ਼ ਹੋਏ ਹਨ, ਸਾਨੂੰ ਦੇ ਕੇ ਗਏ ਹਨ ਜਾਂ ਮੌਜੂਦਾ ਦੇ ਰਹੇ ਹਨ ਸਰਕਾਰਾਂ, ਉਹਨਾਂ 'ਤੇ ਚੱਲ ਕੇ ਸਾਨੂੰ ਆਪਣੇ ਸਮਾਜ ਲਈ ਲਾਮਬੰਦ ਕਰਨਾ ਚਾਹੀਦਾ ਹੈ। ਇਸ ਚੀਜ਼ ਲਈ ਕਿ ਕਿੱਦਾਂ ਜਗਤ ਗੁਰੂ ਰਵਿਦਾਸ ਮਹਾਰਾਜ ਨੇ ਜਿਹੜਾ ਕਿਹਾ ਸੀਗਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ।
ਰਾਜ ਮੈਂ
ਉਹਨਾਂ ਦੇ ਬੇਗਮਪੁਰਾ ਦੇ ਸੰਕਲਪ ਨੂੰ ਪੂਰਾ ਕਰਨ ਲਈ ਸਮਾਜ ਨੂੰ ਇਕਜੁੱਟ ਹੋਣਾ ਹੋ ਜਾਣਾ ਚਾਹੀਦਾ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਰਾਜ ਸੱਤਾ ਸਾਡੇ ਹੱਥ ਦੇ ਵਿੱਚ ਨਹੀਂ ਆਉਂਦੀ, ਉਹਨਾਂ ਚਿਰ ਅਸੀਂ ਕਿਸੇ ਵੀ ਬੁਲੰਦੀ ਤੱਕ ਨਹੀਂ ਜਾ ਸਕਦੇ। ਰਾਜ ਸਾਡਾ ਹੋਏਗਾ, ਕਦੀ ਸਾਡਾ ਰਾਵਣ ਨਹੀਂ ਸਾੜਿਆ ਜਾਵੇਗਾ। ਜਦੋਂ ਤੱਕ ਸਾਡਾ ਰਾਜ ਨਹੀਂ ਆਉਂਦਾ, ਸਾਡਾ ਰਾਵਣ ਵੀ ਸਾੜਿਆ ਜਾਣਾ। ਸਾਡੇ ਨਾਲ ਜਿਹੜੀਆਂ ਸਮਾਜਿਕ ਜਿਹੜੀਆਂ ਬੁਰਾਈਆਂ ਇਹ ਮਨੂਵਾਦੀ ਸਰਕਾਰਾਂ ਵੱਲੋਂ ਕੁਰੀਤੀਆਂ ਜਾਂ ਸਾਡੇ ਨਾਲ ਵਧੀਕੀਆਂ ਹੁੰਦੀਆਂ, ਉਹ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ।
ਵਿਤਕਰੇ ਹੁੰਦੇ ਆ।
ਇਸ ਕਰਕੇ ਇਹਨਾਂ ਸ਼ਬਦਾਂ ਨਾਲ ਆਈ ਹੋਈ ਟਵੰਟੀ ਟੂ ਨਿਊਜ਼ ਚੈਨਲ ਦਾ ਟੀਮ ਜਿਹੜੀ ਆਈ ਆ, ਇਹਨਾਂ ਦਾ ਮੈਂ ਤਹਿ ਦਿਲੋਂ
ਠੀਕ ਹੈ ਜੀ, ਧੰਨਵਾਦ। Ravidassia Samaj Punjab,
Ravidassia Samaj Punjab.
ਧੰਨਵਾਦ, ਆਪਣੇ ਪਰਿਵਾਰ ਵੱਲੋਂ ਧੰਨਵਾਦੀ ਹਾਂ।
Ravidassia Samaj Punjab ਵੀ ਦਾ ਕਹਿ ਦੇ, ਰਵਿਦਾਸੀਆ।
ਹਾਂਜੀ।